ਮਹਾਰਾਜ ਆਪੇ ਸਭ ਸਹੀ ਕਰਨਗੇ, ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ। ਭਰੋਸਾ ਤੁਹਾਨੂੰ ਵੀ ਬਹੁਤ ਆ ਆਪਣੇ ਗੁਰੂ ਤੇ। ਤੁਸੀਂ ਆਪਣੇ ਮਨ ਤੇ ਹੱਥ ਰੱਖ ਕੇ ਦੇਖੋ ਕਿ ਤੁਹਾਨੂੰ ਦੁਨੀਆ ਨੇ ਬੜੀਆਂ ਗੱਲਾਂ ਸੁਣਾਈਆਂ ਹੋਣਗੀਆਂ। ਜਦੋਂ ਤੁਹਾਡੇ ਕੰਮ ਨਹੀਂ ਬਣੇ ਹੋਣਗੇ ਟਾਈਮ ਤੇ, ਤਾਂ ਬੜੀਆਂ ਗੱਲਾਂ ਸੁਣਾਉਂਦੀ ਦੁਨੀਆ ਕਿ ਇਹ ਤਾਂ ਪਤਾ ਨਹੀਂ ਕਿੰਨੀ ਪਿੱਛੇ ਰਹਿ ਗਿਆ। ਪਰ ਤੁਸੀਂ ਸਭ ਕੁਝ ਅੰਦਰ ਰੱਖਿਆ ਹੈਗਾ ਆਪਣੇ, ਕਿਉਂਕਿ ਤੁਹਾਨੂੰ ਆਪਣੇ ਮਾਲਕ ਤੇ ਬਹੁਤ ਭਰੋਸਾ। ਸੋ ਮਾਲਕ ਤੁਹਾਡੇ ਨਾਲ ਕਿਵੇਂ ਗਲਤ ਹੋਣ ਦੇ ਸਕਦਾ? ਤੁਹਾਡੀ ਅੱਖਾਂ 'ਚ ਭਾਵੇਂ ਹੰਝੂ ਆ ਜਾਂਦੇ ਹੋਣਗੇ, ਪਰ ਤੁਸੀਂ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈਗਾ, ਕਿਉਂਕਿ ਤੁਹਾਨੂੰ ਗੁਰੂ ਤੇ ਬਹੁਤ ਭਰੋਸਾ ਆਪਣੇ। ਤੁਸੀਂ ਆਪਣੇ ਗੁਰੂ ਤੇ ਛੱਡੀਆਂ ਹੋਈਆਂ ਸਾਰੀਆਂ ਗੱਲਾਂ, ਤੇ ਮਾਲਕ ਨੇ ਹਰੇਕ ਚੀਜ਼ ਦਾ ਜਵਾਬ ਲੈਣਾ, ਗੱਲ ਯਾਦ ਰੱਖਣਾ। ਕੋਈ ਗੱਲ ਨਹੀਂ, ਅੱਜ ਜਿਵੇਂ ਦਾ ਮਰਜ਼ੀ ਸਮਾਂ ਹੋਵੇ, ਇਹ ਸਮਾਂ ਵੀ ਬਦਲੇਗਾ, ਘੜੀਆਂ ਵੀ ਬਦਲਣਗੀਆਂ ਤੇ ਮਾਲਕ ਸਭ ਕੁਝ ਕਰੇਗਾ ਤੁਹਾਡੇ ਲਈ, ਕਿਉਂਕਿ ਤੁਹਾਡਾ ਵਿਸ਼ਵਾਸ ਬੜਾ ਸੱਚਾ ਹੈ। ਤੁਹਾਡੇ ਵਿਸ਼ਵਾਸ ਦੀ ਕਦੇ ਵੀ ਹਾਰ ਨਹੀਂ ਹੋਣ ਦੇਣੀ ਮਾਲਕ ਨੇ। ਜਦੋਂ ਆਪਣੀ ਬੇੜੀ ਆਪਾਂ ਸਹੀ 'ਚ ਗੁਰੂ ਦੇ ਹੱਥਾਂ 'ਚ ਛੱਡ ਦਿੰਦੇ ਨਾ ਕਿ ਮਾਲਕਾ, ਮੇਰੀ ਜ਼ਿੰਦਗੀ ਦੀ ਬੇੜੀ ਤੁਹਾਡੇ ਹੱਥਾਂ 'ਚ ਹੀ ਹੈ, ਤੁਸੀਂ ਜਿੱਥੇ ਲੈ ਕੇ ਜਾਣਾ, ਜਿਵੇਂ ਕਰਨਾ ਕਰ ਲਓ, ਮੈਨੂੰ ਮਨਜ਼ੂਰ ਹੈ। ਤੇ ਫਿਰ ਗੁਰੂ ਵੀ ਤਾਂ ਇੰਨਾ ਪਿਆਰ ਕਰਦਾ ਨਾ, ਤੁਸੀਂ ਤਾਂ ਲਾਡਲੇ ਹੋ ਮਾਲਕ ਦੇ। ਇਹ ਇਮਤਿਹਾਨਾਂ ਨੂੰ ਵੇਖ ਕੇ ਨਹੀਂ ਘਬਰਾਉਣਾ। ਇਹ ਟੈਸਟ ਔਖੇ ਆਏ ਵੀ ਆ, ਪਰ ਪਾਸ ਵੀ ਮਾਲਕ ਨੇ ਕਰਾਉਣਾ ਜੇ। ਤੇ ਰਸਤੇ ਜਦੋਂ ਇੱਧਰੋਂ ਉੱਧਰੋਂ ਖੁੱਲ੍ਹਣੇ ਨਾ ਤੁਹਾਡੇ ਲਈ, ਤੁਹਾਨੂੰ ਆਪ ਨਹੀਂ ਪਤਾ ਲੱਗਣਾ। ਫਿਰ ਤੁਸੀਂ ਆਪ ਹੀ ਕਹਿਣਾ ਕਿ ਮਾਲਕ ਨੇ ਇੰਪੋਸੀਬਲ ਚੀਜ਼ਾਂ ਵੀ ਪੋਸੀਬਲ ਕਰਤੀਆਂ ਅੱਜ। ਜਿਨ੍ਹਾਂ ਦਾ ਸੱਚਾ ਪਿਆਰ ਹੁੰਦਾ ਨਾ ਆਪਣੇ ਗੁਰੂ ਦੇ ਨਾਲ, ਉਹਨਾਂ ਦੀ ਜ਼ਿੰਦਗੀ 'ਚ ਕਰਾਮਾਤਾਂ ਹੁੰਦੀਆਂ ਹੀ ਹੁੰਦੀਆਂ ਜੇ। ਹੁਣ ਸਮਾਂ ਤੁਹਾਡਾ ਹੀ ਆਣਾ, ਮਹਾਰਾਜ ਜੀ ਬੜੀਆਂ ਖੁਸ਼ੀਆਂ ਲੈ ਕੇ ਆ ਰਹੇ ਤੁਹਾਡੀ ਜ਼ਿੰਦਗੀ 'ਚ। ਘਬਰਾਣਾ ਛੱਡ ਦਿਓ, ਟੈਨਸ਼ਨ ਲੈਣੀ ਛੱਡ ਦਿਓ, ਫਿਕਰ ਛੱਡ ਦਿਓ ਹੁਣ। ਹੁਣ ਤਾਂ ਤੁਸੀਂ ਇਹੋ ਹੀ ਕਹਿਣਾ ਕਿ ਮੇਰੇ ਮਾਲਕ ਨੇ ਸਭ ਕੁਝ ਵਧੀਆ ਕਰਨਾ। ਦਿਨ ਦੂਰ ਨਹੀਂ ਗੇ, ਤੁਹਾਡੇ ਸਾਰੇ ਕੰਮ ਬਣ ਜਾਣੇ ਜੇ। ਹੁਣ ਵੇਖਣਾ, ਜਿੰਨੀਆਂ ਮਰਜ਼ੀ ਰੁਕਾਵਟਾਂ ਪਈਆਂ ਹੋਣ ਜ਼ਿੰਦਗੀ 'ਚ, ਆਪਣੇ ਆਪ ਮਾਲਕ ਹੁਣ ਕੁਛ ਨਾ ਕੁਛ ਕਰਨਗੇ। ਹੁਣ ਬਦਲੇਗਾ ਸਮਾਂ ਤੁਹਾਡਾ। ਇਹ ਦੁਨੀਆ ਜਿਹੜੀ ਗੱਲਾਂ ਸੁਣਾਉਂਦੀ ਸੀ ਨਾ, ਸਾਰਿਆਂ ਦੇ ਮੂੰਹ ਬੰਦ ਕਰਾ ਦੇਣੇ ਆ, ਕਿਉਂਕਿ ਜਦੋਂ ਗੁਰੂ ਆਪਣੇ ਭਗਤ ਦੀ ਲਾਜ ਰੱਖਣ ਤੇ ਆ ਜੇ ਨਾ, ਤੇ ਫਿਰ ਸਮੇਂ ਨੂੰ ਵੀ ਪਿੱਛੇ ਹੋਣਾ ਪੈਂਦਾ ਜੇ ਤੇ ਹਾਲਾਤਾਂ ਨੂੰ ਵੀ ਪਿੱਛੇ ਹੋਣਾ ਪੈਂਦਾ। ਫਿਰ ਮਾਲਕ ਦੀ ਕਲਮ ਚੱਲਦੀ ਬਸ। ਮੁਕੱਦਰ, ਤਕਦੀਰ, ਕਿਸਮਤ ਕੁਛ ਵੀ ਨਹੀਂ ਹੈ। ਜੋ ਭਗਵਾਨ ਚਾਹੇਗਾ, ਉਹ ਸਭ ਕੁਝ ਤੁਹਾਨੂੰ ਮਿਲੇਗਾ ਫਿਰ।